Sarbjit sangrurvi ਦੀ ਕਵਿਤਾ ਕਹਿ ਕੇ ਗੱਲ ਕਿਸੇ ਨੂੰ, ਕਹਿ ਕੇ ਗੱਲ ਕਿਸੇ ਨੂੰ ਮੈਨੂੰ ਹੀ ਸੁਣਾਉਣਾ ਚਾਹੁੰਦੀ ਸੀ, ਮੈਨੂੰ ਹੀ ਸੁਣਾਉਣਾ ਚਾਹੁੰਦੀ ਸੀ। ਹਸਾਉਣਾ ਉਸਨੂੰ ਸੀ ਚਾਹੁੰਦੀ, ਹਸਾਉਣਾ ਉਸਨੂੰ ਸੀ ਚਾਹੁੰਦੀ ਤੇ ਮੈਨੂੰ ਹੀ ਰਵਾਉਣਾ ਚਾਹੁੰਦੀ ਸੀ, ਤੇ ਮੈਨੂੰ ਹੀ ਰਵਾਉਣਾ ਚਾਹੁੰਦੀ ਸੀ। ਲੱਗਦਾ ਮੈਨੂੰ ਰੱਬ ਨੇ ਕੋਈ, ਲੱਗਦਾ ਮੈਨੂੰ ਰੱਬ ਨੇ ਕੋਈ ਮੇਰੇ ਲਈ ਬਣਾਈ ਹੀ ਨਹੀਂ, ਮੇਰੇ ਲਈ ਬਣਾਈ ਹੀ ਨਹੀਂ। ਸ਼ਾਇਦ ਇਸੇ ਕਰਕੇ ਕੋਈ, ਸ਼ਾਇਦ ਇਸੇ ਕਰਕੇ ਕੋਈ ਜ਼ਿੰਦਗੀ ਵਿੱਚ ਆਈ ਹੀ ਨਹੀਂ, ਜ਼ਿੰਦਗੀ ਵਿੱਚ ਆਈ ਹੀ ਨਹੀਂ। ਹਰ ਕਿਸੇ ਨੂੰ, ਹਰ ਕਿਸੇ ਨੇ ਨਿੱਤ ਨਵਾਂ ਮੈਨੂੰ ਸਬਕ ਸਿਖਾਇਆ ਏ, ਹਰ ਕਿਸੇ ਨੇ ਨਿੱਤ ਨਵਾਂ ਮੈਨੂੰ ਸਬਕ ਸਿਖਾਇਆ ਏ। ਕਹਿ ਕੇ ਗੱਲ ਕਿਸੇ ਨੂੰ ਮੈਨੂੰ ਸੁਣਾਉਣਾ ਚਾਹੁੰਦੀ ਸੀ, ਸੁਣਾਉਣਾ।